ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਦੱਸ ਕਿ ਕੱਲ੍ਹ ਮੇਰਾ ਹੋਇਆ CT scan ਤੇ ਪੇਟ 'ਚੋਂ ਪਾਣੀ ਕੱਢ ਕੇ ਟੈਸਟ ਹੋਇਆ ਤੇ ਹੋਰ ਬਲੱਡ ਟੈਸਟ। ਉਹਦੇ ਬਾਰੇ ਡਿਟੇਲ 'ਚ ਅੱਜ ਦੱਸੂੰਗੀ ਕਿ ਉਹ ਕਿੱਦਾਂ ਹੋਏ ਤੇ ਕਿੰਨੇ ਕੁ ਪੇਨਫੁਲ ਸੀ, ਸਾਰੀ ਅੱਜ ਆਪਾਂ ਇਹ ਡਿਸਕਸ ਕਰਦੇ ਹਾਂ। ਤਾਂ ਫਿਰ ਚਲੋ ਕਰਦੇ ਹਾਂ ਵੀਡੀਓ ਅੱਜ ਦੀ ਸ਼ੁਰੂ, ਜਿਸ 'ਚ ਦੇਖਦੇ ਹਾਂ ਕਿ CT scan ਕਿੱਦਾਂ ਹੋਇਆ ਤੇ ਬਲੱਡ ਟੈਸਟ ਕਿੱਦਾਂ ਹੋਏ ਤੇ ਪੇਟ 'ਚੋਂ ਪਾਣੀ ਕੱਢ ਕੇ ਕਿੱਦਾਂ ਟੈਸਟ ਹੋਇਆ। ਕਿਉਂਕਿ ਇਹ ਸਾਰਾ ਮੇਰਾ ਪ੍ਰੋਸੀਜਰ ਕੱਲ੍ਹ ਹੋਏ ਨੇ ਤੇ ਰਿਪੋਰਟਸ CT scan ਦੀ ਤਾਂ ਕੱਲ੍ਹ ਹੀ ਆ ਗਈ ਤੇ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ, ਤੇ ਬਲੱਡ ਦੀ ਤਕਰੀਬਨ ਕਾਫੀ ਆ ਗਈਆਂ ਤੇ ਜਿਹੜੀ ਰਿਪੋਰਟਸ ਪੈਂਡਿੰਗ ਹੈ ਉਹ ਫਿਰ ਆਪਾਂ ਅੱਗੇ ਡਿਸਕਸ ਕਰਾਂਗੇ। ਤਾਂ ਫਿਰ ਜੀ ਕਰਦੇ ਹਾਂ ਸ਼ੁਰੂ ਅੱਜ ਦੀ ਵੀਡੀਓ। ਪਹਿਲਾਂ ਆਪਾਂ ਗੱਲ ਕਰਦੇ ਹਾਂ CT scan ਦੀ। ਦੇਖੋ, CT scan ਲਈ ਕੋਈ ਇਹ ਕਿ ਮੇਰਾ ਚੈਸਟ, ਐਬਡੋਮਨ ਪਲੱਸ ਪੈਲਵਿਸ ਸਾਰਾ ਹੀ ਸੀ ਤੇ ਕੰਟਰਾਸਟ ਵਾਲਾ ਸੀ। ਇੱਕ ਪਲੇਨ ਹੁੰਦਾ, ਇੱਕ ਕੰਟਰਾਸਟ ਵਾਲਾ ਹੁੰਦਾ ਤੇ ਮੇਰਾ ਕੰਟਰਾਸਟ ਵਾਲਾ ਸੀ। ਤੇ ਕੰਟਰਾਸਟ ਵਾਲੇ ਦੇ ਲਈ ਉਹ ਮੈਡੀਸਨ, ਕੀ ਕਹਿੰਦੇ ਆਪਾਂ ਵੀ, ਇੰਟਰਾਵੀਨਸ ਦਿੰਦੇ ਆ, ਠੀਕ ਹੈ। ਤੇ ਇਹ CT scan ਲਈ ਜਿਹੜੀ ਮਸ਼ੀਨ ਯੂਜ਼ ਹੁੰਦੀ ਹੈ ਉਹ ਕੁਝ ਐਦਾਂ ਦੀ ਸੀ, ਜਿਸ ਕੇ ਪਾ ਕੇ ਉਹ CT scan ਕਰਦੇ ਆ। ਤੇ ਪਹਿਲਾਂ ਉਹਨਾਂ ਨੇ ਮੇਰੇ IV ਕੈਨੂਲਾ ਲਗਾਇਆ। IV ਕੈਨੂਲਾ ਲਗਾ ਕੇ ਤੇ ਮੈਨੂੰ ਪਾਣੀ ਪੀਣ ਨੂੰ ਕਿਹਾ। ਤਕਰੀਬਨ 1.5 ਤੋਂ 2 ਲੀਟਰ ਦੇ ਵਿੱਚ ਪਾਣੀ ਪੀਤਾ, ਜਿਹਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਮੈਡੀਸਨ ਮਿਲਾਈ ਹੋਈ ਸੀ। ਫਿਰ ਉਸ ਤੋਂ ਬਾਅਦ ਅੰਦਰ ਲੈ ਗਏ। ਅੰਦਰ ਮੀਨਸ ਕਿ ਕੱਪੜੇ ਚੇਂਜ ਕਰਨ ਤੋਂ ਬਾਅਦ ਕੋਈ ਵੀ ਮੈਟਲ ਦੀ ਚੀਜ਼ ਨਹੀਂ ਪਾਈ ਹੋਈ ਹੋਣੀ ਚਾਹੀਦੀ। ਤੇ ਫਿਰ ਇਹ ਵਾਲੀ ਜਿਹੜੀ ਮਸ਼ੀਨ ਹੈ ਇਹਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਇਹ ਮਸ਼ੀਨ ਦਾ ਜਿਹੜਾ ਉੱਪਰ ਗੋਲ ਵਾਲਾ ਚੱਕਰ ਹੈ ਉਹ ਘੁੰਮਦਾ ਹੈ ਤੇ ਜਿਹੜਾ ਨੀਚੇ ਸਟ੍ਰੈਚਰ ਜਿਹਾ ਬਣਿਆ ਹੋਇਆ ਇਹ ਅੱਗੇ ਪਿੱਛੇ ਹੁੰਦਾ ਹੈ। ਤੇ CT scan ਦੇ ਵਿੱਚ ਨਾਲ ਹੀ ਮੈਡੀਸਨ ਅੰਦਰ ਜਾਂਦੀ ਰਹਿੰਦੀ ਹੈ। ਜਦੋਂ ਮੈਡੀਸਨ ਅੰਦਰ ਜਾਂਦੀ, ਥੋੜ੍ਹੀ ਗਰਮ ਗਰਮ ਮਹਿਸੂਸ ਹੁੰਦੀ ਹੈ ਤੇ ਨਾਲ ਹੀ ਉਹ ਵਿੱਚ ਪਾਣੀ ਵੀ ਪਿਲਾਉਂਦੇ ਨੇ। CT scan ਵੈਸੇ ਤਾਂ ਕੋਈ ਪੇਨਫੁਲ ਨਹੀਂ ਹੁੰਦਾ, ਸਿਰਫ ਜਿਹੜਾ ਆਪਣਾ IV ਲਗਾਇਆ ਉਹ ਥੋੜ੍ਹਾ ਪੇਨਫੁਲ ਸੀ ਤੇ ਉਸ ਤੋਂ ਬਾਅਦ ਜਿਹੜੀ ਮੈਡੀਸਨ ਗਈ ਉਹ ਥੋੜ੍ਹੀ ਪੇਨਫੁਲ ਸੀ ਤੇ ਜਦੋਂ ਪਾਣੀ ਜ਼ਿਆਦਾ ਪੀਣਾ ਪੈਂਦਾ ਤੇ ਉਹ ਵੀ ਥੋੜ੍ਹਾ ਡਿਸਕੰਫਰਟ ਜਿਹਾ ਮਹਿਸੂਸ ਹੁੰਦਾ, ਕਿਉਂਕਿ ਪਹਿਲਾਂ ਹੀ ਮੈਨੂੰ ਅਸਾਈਟਸ ਹੈ ਤੇ ਪੇਟ 'ਚ ਮੇਰੇ ਪਹਿਲਾਂ ਹੀ ਪਾਣੀ ਭਰਿਆ ਹੋਇਆ ਹੈ ਤੇ ਹੋਰ ਪਾਣੀ ਪੀਣ ਦੇ ਨਾਲ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਤੇ ਯੂਰਿਨ ਰੋਕ ਕੇ ਰੱਖਣਾ ਪੈਂਦਾ ਹੈ। ਬਸ ਇੱਦਾਂ ਮੇਰਾ CT ਹੋ ਗਿਆ। ਹੁਣ ਆਪਾਂ ਆ ਜਾਂਦੇ ਹਾਂ ਬਲੱਡ ਟੈਸਟਾਂ ਦੇ ਵੱਲ। ਬਲੱਡ ਟੈਸਟ ਵੀ ਮੇਰੇ ਕਾਫੀ ਹੋਏ, ਕਿਹੜੇ ਕਿਹੜੇ ਹੋਏ ਅਗਰ ਤੁਹਾਨੂੰ ਲਿਸਟ ਚਾਹੀਦੀ ਤਾਂ ਮੈਂ ਤੁਹਾਨੂੰ ਫਿਰ ਪਾ ਦੂੰਗੀ, ਪਰ ਪਹਿਲਾਂ ਸਿਰਫ ਇਹ ਦੱਸ ਦਿੰਦੀ, ਤਕਰੀਬਨ ਸਾਰੇ ਹੀ ਹੋਏ ਤੇ ਸਾਰਿਆਂ ਦੀ ਰਿਪੋਰਟ ਵੀ ਆ ਗਈ ਮੇਰੀ ਸ਼ਾਮ ਤੱਕ। ਤੇ ਤਕਰੀਬਨ LFT, RFT, HB, CBC ਇਹ ਸਾਰੇ ਹੀ ਨਾਰਮਲ ਸੀ। ਤੇ ਹੁਣ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰਾ ਪੇਟ 'ਚੋਂ ਪਾਣੀ ਕੱਢਿਆ ਤੇ ਪੇਟ 'ਚੋਂ ਪਾਣੀ ਕੱਢਣ ਦੇ ਲਈ ਉਹਨਾਂ ਨੇ, ਕੀ ਕਹਿੰਦੇ ਵੀ ਅਲਟਰਾਸਾਊਂਡ ਦੇ ਅੰਡਰ ਕੱਢਿਆ, ਕਿ ਅਲਟਰਾਸਾਊਂਡ ਦੀ ਇੱਕ ਮਸ਼ੀਨ ਲੱਗੀ ਹੁੰਦੀ ਹੈ ਤੇ ਉਹਦੇ ਨਾਲ ਟੈਪ ਕਰਕੇ ਦੇਖਦੇ ਨੇ ਕਿ ਪਾਣੀ ਕਿੱਥੇ ਕੁ ਹੈ। ਤੇ ਫਿਰ ਉੱਪਰ ਵਾਲੀ ਜਿਹੜੀ ਹੈਗੀ ਉੱਥੇ ਜ਼ੈਲੋਕਿਨ ਲਗਾ ਕੇ ਸੁੰਨ ਕਰਨ ਦੇ ਲਈ ਲਾ ਕੇ ਉੱਪਰੋਂ ਸਕਿਨ ਨੂੰ ਪੇਟ ਦੀ ਉਹਨਾਂ ਨੇ ਕੀਤਾ। ਤੇ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ 20 ਗੇਜ ਦੀ ਨੀਡਲ ਹੁੰਦੀ ਹੈ, ਥੋੜ੍ਹੀ ਮੋਟੀ ਹੁੰਦੀ ਹੈ ਤੇ ਲੰਬੀ ਵੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਅੰਦਰ ਤੱਕ ਪੈਰੀਟੋਨੀਅਲ ਕੈਵਿਟੀ ਤੱਕ ਜਾਣਾ ਹੁੰਦਾ, ਇਸ ਕਰਕੇ ਉਹ ਅੰਦਰ ਨੀਡਲ ਪਾਈ ਗਈ ਤੇ ਨਾਲ ਉਹਦੇ ਨਾਲ ਪੇਨਫੁਲ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਮੇਰਾ ਪਾਣੀ ਡਰਾ ਕਰ ਲਿਆ ਤੇ ਪਾਣੀ ਡਰਾ ਕਰਕੇ ਉਹ ਸੈਂਪਲ ਲਈ ਭੇਜ ਦਿੱਤਾ ਗਿਆ। ਤੇ ਇਹ ਸੈਂਪਲਿੰਗ ਦੀ ਰਿਪੋਰਟ ਤੇ ਹੀ ਸਾਰਾ ਅੱਗੇ ਦਾ ਟਰੀਟਮੈਂਟ ਤੇ ਕੀ ਡਾਇਗਨੋਸ ਹੁੰਦਾ ਸਭ ਡਿਪੈਂਡ ਹੈ। ਤੇ ਤਕਰੀਬਨ CT scan ਦੀ ਰਿਪੋਰਟ ਵੀ ਸ਼ਾਮ ਤੱਕ ਆ ਗਈ, ਜਿਸ ਦੇ ਵਿੱਚ ਕਿ ਛੋਟੇ ਛੋਟੇ ਨੋਡਿਊਲ ਆਏ ਨੇ, ਪਰ ਲੀਵਰ ਜਿਹੜਾ ਕਿ ਸ਼ੱਕ ਸੀ ਉਹ ਠੀਕ ਹੈ, ਬਾਕੀ ਵੀ ਕਿਡਨੀ ਵਗੈਰਾ, ਸਪਲੀਨ, ਉਹ ਸਾਰਾ ਕੁਝ ਠੀਕ ਆਇਆ, ਪਰ ਛੋਟੇ ਛੋਟੇ ਜਿਹੇ ਨੋਡਿਊਲਸ ਆਏ ਨੇ। ਤੇ ਇਹ ਨੋਡਿਊਲਸ ਕੀ ਹੈ, ਇਹ ਅੱਗੇ ਰੂਲ ਆਊਟ ਹੋਣਗੇ। ਤੇ ਇਸ ਤੋਂ ਪਹਿਲਾਂ ਹੋਏਗਾ ਮੇਰਾ ਜਿਹੜਾ ਤੁਸੀਂ ਕਹਿ ਰਹੇ ਹੋ ਟੈਪ ਟੈਸਟ ਕੀਤਾ ਜਾਂ ਪਾਣੀ ਵਾਲਾ ਟੈਸਟ ਕੀਤਾ, ਸਭ ਤੋਂ ਪਹਿਲਾਂ ਉਹਦੀ ਰਿਪੋਰਟ ਤੋਂ ਬਾਅਦ ਹੀ ਅੱਗੇ ਦੀ ਇਨਵੈਸਟੀਗੇਸ਼ਨ ਹੋਣਗੀਆਂ। ਤਾਂ ਫਿਰ ਉਹ ਰਿਪੋਰਟ ਕੱਲ੍ਹ ਆਏਗੀ ਤੇ ਇਸ ਤੋਂ ਬਾਅਦ ਫਿਰ ਮੈਂ ਉਹ ਰਿਪੋਰਟ ਆਉਣ ਤੋਂ ਬਾਅਦ ਕੀ ਅੱਗੇ ਟੈਸਟ ਹੁੰਦੇ ਨੇ, ਉਹ ਮੈਂ ਵੀਡੀਓ ਫਿਰ ਕੱਲ੍ਹ ਅਪਲੋਡ ਕਰਾਂਗੀ। ਅੱਜ ਦੇ ਤੱਕ ਇੰਨਾ ਹੀ, ਫਿਰ ਮਿਲੂੰਗੇ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ। ਨਵੀਂ ਵੀਡੀਓ ਕੀ, ਪਤਾ ਹੀ ਹੈ ਤੁਹਾਨੂੰ ਕਿ ਜਿਹੜੇ ਅੱਗੇ ਟੈਸਟ ਹੋਣਗੇ ਤੇ ਉਹ ਮੈਂ ਤੁਹਾਨੂੰ ਸ਼ੇਅਰ ਕਰੂੰਗੀ ਕਿ ਕਿਹੜੇ ਮੇਰੇ ਅੱਗੇ ਟੈਸਟ ਹੋਏ। ਤਾਂ ਫਿਰ ਜੀ ਧਿਆਨ ਰੱਖੋ ਆਪਣਾ। ਹਾਂ, ਜਿਸ ਤਰ੍ਹਾਂ ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਹੁੰਦੀ ਹੈ ਤੇ ਮੈਂ ਤੁਹਾਨੂੰ ਨਿਟਿੰਗ ਦੀ ਵੀਡੀਓ ਵੀ ਪਾਉਣ ਦੀ ਕੋਸ਼ਿਸ਼ ਕਰੂੰਗੀ ਜੀ। Take care.